ਜਿੰਨੀਆਂ ਜ਼ਿਆਦਾਤਰ ਝੋਟੀਆਂ ਜਿਹੜੀਆਂ ਦੋ ਦੰਦ ਸੂਈਆਂ ਗਈਆਂ, 13 ਕਿਲੋ ਤੋਂ ਲੈ ਕੇ 18 ਕਿਲੋ ਤੱਕ ਦੁੱਧ ਦਿੱਤਾ। ਵੀ ਜਿੰਨਾ ਚਿਰ ਝੋਟੇ ਦਾ ਰਿਜ਼ਲਟ ਨਹੀਂ ਆਉਂਦਾ, ਲੋਕਾਂ ਨੂੰ ਦਿਖਾ ਨਹੀਂ ਸਕਦਾ ਮੈਂ। ਅੱਛਾ। ਓਨਾ ਚਿਰ ਵੀ ਆਪਣਾ ਵੀਡੀਓ ਬਣਾਉਣ ਦਾ ਕੀ ਮਕਸਦ? ਹਾਈਐਸਟ ਦੁੱਧ 28 ਕਿਲੋ 640 ਗ੍ਰਾਮ ਰਿਕਾਰਡ ਕਰਿਆ ਹੋਇਆ ਹੈਗਾ। ਠੀਕ। ਜਿਹੜੇ ਬਲੇਮ ਲੱਗਦੇ ਆ ਬੂਸਟਰ ਵਾਲੇ, ਠੀਕ ਹੈ, ਉਹਨਾਂ ਤੋਂ ਉਹ ਰਹਿਤ ਹੈ। ਮੈਂ ਸੁਰਿੰਦਰ ਸੰਸਨੀਵਾਲ। ਹਾਂ। ਠੀਕ ਹੈ, ਉਹਨੇ ਪਹਿਲਾਂ ਇਹਦਾ ਬੱਚਾ ਖਰੀਦਿਆ ਸਰਪੰਚਣੀ ਮੱਝ।
ਹਨਾ ਵੀ ਜਿੰਨੀਆਂ ਕੁ ਗੱਲਾਂ ਅਸੀਂ ਕੀਤੀਆਂ ਗਈਆਂ, ਇਹ ਐਂ ਨਹੀਂ ਹੈਗਾ ਵੀ ਦੋ ਨੰਬਰ ਵਾਲੀਆਂ ਗੱਲਾਂ। ਝੋਟੇ ਜਿਵੇਂ ਵਿਊ ਉਹਨੂੰ ਪੈਂਦੇ ਸੀ ਨਾ ਗਾਣੇ ਨੂੰ, ਤੇ ਇੱਕ ਟਾਈਮ ਖਲੀ ਝੋਟੇ ਤੇ ਵੀ ਐਂ ਵਿਊ ਪੈਂਦੇ ਸੀ, ਲੋਕਾਂ ਦਾ ਇਕੱਠ ਹੋ ਜਾਂਦਾ ਸੀ ਮੇਲਿਆਂ ਦੇ ਵਿੱਚ ਖਲੀ ਝੋਟੇ ਨੂੰ ਦੇਖਣ।
ਆਲ ਟਾਈਮ ਇਹਦੇ ਜਿਹੜੇ ਖਲੀ ਨੂੰ ਆਲ ਟਾਈਮ ਚੈਂਪੀਅਨ ਦਾ ਅਵਾਰਡ ਮਿਲਿਆ ਸੀ।
ਮਿੱਤਰੋ ਨਾ, ਅੱਜ ਆਪਾਂ ਤੁਹਾਨੂੰ ਇੱਕ ਨਾ ਬਹੁਤ ਸੋਹਣਾ ਸੁਨੱਖਾ ਝੋਟਾ ਦਿਖਾਉਣਾਗਾ। ਝੋਟੇ ਦਾ ਨਾਮ ਹੈਗਾ ਮਿੱਤਰੋ ਮਹਾਬਲੀ। ਮਹਾਬਲੀ ਝੋਟਾ ਮਿੱਤਰੋ ਕਰਿਆੜਕੋਟ ਪਿੰਡ ਦੇ ਵਿੱਚ ਖੜਾ, ਹਰਿਆਣੇ ਦੇ ਵਿੱਚ, ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਸਰਸਾ। ਮਿੱਤਰੋ ਲੁਕਿਆ ਹੋਇਆ ਝੋਟਾ ਹੀ ਦਿਖਾਉਣਾ ਅੱਜ ਆਪਾਂ ਤੁਹਾਨੂੰ, ਤੇ ਬੜੇ ਚੰਗੇ ਰਿਕਾਰਡ ਵਾਲਾ ਝੋਟਾ ਹੈ ਤੇ ਚੰਗੀ ਲਾਈਨ ਦੇ ਵਿੱਚੋਂ ਇਹ ਝੋਟਾ ਮਿੱਤਰੋ। ਕਿੱਥੋਂ ਇਹ ਝੋਟਾ ਬਾਈ ਲੈ ਕੇ ਆਇਆ ਸੀ, ਸਾਰੀ ਜਾਣਕਾਰੀ ਆਪਾਂ ਨਾ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਮਿੱਤਰੋ ਆਉਣ ਵਾਲੇ ਮੇਲੇ ਜਿਵੇਂ ਕੋਟੜਾ ਮੇਲਾ ਹੋ ਗਿਆ ਤੇ ਧਨੌਲਾ ਮੇਲਾ ਹੋ ਗਿਆ, ਤੇ ਉੱਥੇ ਨਾ ਇਸ ਝੋਟੇ ਦੇ ਤੁਹਾਨੂੰ ਨਾ ਸੀਮਨ ਮਿਲ ਜਾਣਗੇ। ਸੀਮਨ ਤੁਹਾਨੂੰ ਨਾ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਮਿਲਣਗੇ ਇਸ ਝੋਟੇ ਦੇ। ਸਾਰਾ ਨੰਬਰ 1 ਝੋਟਾ, ਕਿਸੇ ਪਾਸੋਂ ਵੀ ਖੁੰਝਦਾ ਨਹੀਂ ਹੈਗਾ। ਜਿਵੇਂ ਆਹ ਇਹਦੀ ਝੋਟੀ ਆ ਗਈ ਮਿੱਤਰੋ, ਹਨਾ, ਚੰਗੇ ਬਿਊਟੀ ਵਾਲੇ ਬੱਚੇ ਪਾਉਂਦਾ ਤੇ ਚੰਗੇ ਦੁੱਧ ਰਿਕਾਰਡ ਵਾਲੇ। ਆਜੋ ਕਰਾਈਏ ਮਾਲਕਾਂ ਨਾਲ ਗੱਲਬਾਤ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਮ ਜੀ ਬਾਈ।
ਹੋਰ ਬਾਈ ਵਰਿੰਦਰ, ਕਿਵੇਂ ਆ?
ਬਹੁਤ ਵਧੀਆ ਬਾਈ ਜੀ।
ਅੱਛਾ ਬਾਈ ਵਰਿੰਦਰ, ਜੇ ਹੁਣ ਆਪਣੇ ਪਿੰਡ ਦੀ ਅਸੀਂ ਲੋਕੇਸ਼ਨ ਦੀ ਗੱਲ ਕਰੀਏ ਹਨਾ, ਵੀ ਇਹ ਪਿੰਡ ਆਪਣਾ ਕਿੱਥੇ ਰਹਿ ਜਾਂਦਾਗਾ?
ਹਾਂਜੀ ਬਾਈ। ਇਹ ਬਾਈ ਆਪਣਾ ਪਿੰਡ ਹੈਗਾ ਜੀ ਕਿਰਾੜਕੋਟ, ਸਰਸਾ ਜ਼ਿਲ੍ਹਾ। ਸਰਸੇ ਤੋਂ ਮੰਨ ਕੇ ਚੱਲੋ ਵੀ 14-15 ਕਿਲੋਮੀਟਰ ਦੂਰ ਹੈ ਜੀ।
ਦੂਰ ਆ।
ਹਾਂਜੀ।
ਅੱਛਾ, ਇਧਰੋਂ ਨੇੜੇ ਦੀ ਆਪਾਂ ਗੱਲ ਕਰ ਲਈਏ, ਜਿਵੇਂ ਸਰਦੂਲਗੜ੍ਹ ਪੰਜਾਬ ਦੇ ਵਿੱਚ ਆ ਗਿਆ।
ਇਹ 15 ਕਿਲੋਮੀਟਰ ਪੈਂਦਾ ਜੀ।
15 ਕਿਲੋਮੀਟਰ।
ਹਾਂਜੀ।
ਮਤਲਬ ਆਪਾਂ ਕੋਈ ਬਾਹਲੀ ਦੂਰ ਨਹੀਂ ਗੱਲ ਕਰਗੇ ਹਨਾ।
ਹਾਂਜੀ, ਹਾਂਜੀ।
ਵੀ ਹਰਿਆਣੇ ਦਾ ਇੱਕ ਨਾਮ ਵੱਡਾ ਹੋ ਜਾਂਦਾਗਾ। ਹਰਿਆਣੇ ਦੇ ਜਿਵੇਂ ਆਪਾਂ ਗੱਲ ਕਰੀਏ, ਕਈ ਵਾਰੀ ਕਹਿ ਦਿੰਦੇ ਵੀ ਹਰਿਆਣੇ ਦੇ ਵਿੱਚੋਂ ਹਨਾ, ਪਰ ਮਿੱਤਰੋ ਤੁਹਾਨੂੰ ਪਤਾ ਹੀ ਹੈ ਵੀ ਇਹ ਸਾਡੇ ਜਿਹੜੇ ਹੈਗੇ ਆ ਨਾ, ਇਹ ਨੇੜੇ ਦੇ ਪਿੰਡ ਹੀ ਰਹਿ ਗਏ, ਜਿਵੇਂ ਬਾਈ ਹੁਣਾਂ ਦਾ ਪਿੰਡ ਹੈਗਾ ਕਰਿਆੜਕੋਟ। ਅੱਛਾ ਵਰਿੰਦਰ ਬਾਈ, ਜਿਵੇਂ ਬੜੇ ਮਤਲਬ ਮੈਂ ਕਹਿੰਦਾ ਵੀ ਕਾਫੀ ਟਾਈਮ ਬਾਅਦ ਜਿਹੜਾ ਹੈਗਾ ਦਰਸ਼ਨ ਦਿੱਤੇ ਆ।
ਹਾਂਜੀ ਬਾਈ ਜੀ।
ਹਨਾ?
ਹਾਂਜੀ ਜੀ।
ਫਿਰ ਯਾਰ ਤੂੰ ਐਡੀ ਸੋਹਣੀ ਚੀਜ਼ ਹੈ ਤੇਰੇ ਕੋਲੇ, ਸੋਹਣੀ ਚਲੋ ਛੱਡੋ, ਆਪਾਂ ਰਿਕਾਰਡ ਦੀ ਜੀ ਗੱਲ ਕਰੀਏ ਹਨਾ ਤੇਰੇ ਝੋਟੇ ਦੇ, ਮਤਲਬ ਰਿਕਾਰਡ ਹੀ ਬੜਾ ਚੰਗਾ ਝੋਟੇ ਦਾ ਤੇਰੇ ਦਾ, ਤੇ ਇੰਨਾ ਚਿਰ ਕਿਵੇਂ ਲੁਕਾਈ ਕਿਵੇਂ ਖੜਾ ਰਿਹਾ ਤੂੰ?
ਇਹ ਲੁਕਾ ਕੇ ਰੱਖਣ ਦਾ ਕਾਰਨ ਕੀ, ਮੈਂ ਕਿਹਾ ਵੀ ਜਿੰਨਾ ਚਿਰ ਝੋਟੇ ਦਾ ਰਿਜ਼ਲਟ ਨਹੀਂ ਆਉਂਦਾ, ਲੋਕਾਂ ਨੂੰ ਦਿਖਾ ਨਹੀਂ ਸਕਦਾ ਮੈਂ। ਅੱਛਾ। ਓਨਾ ਚਿਰ ਵੀ ਆਪਣਾ ਵੀਡੀਓ ਬਣਾਉਣ ਦਾ ਕੀ ਮਕਸਦ?
ਠੀਕ ਹੈ।
ਠੀਕ ਹੈ, ਹੁਣ ਆਪਣੀਆਂ ਝੋਟੀਆਂ ਮੰਨ ਕੇ ਚਲੋ ਵੀ ਜਿੰਨੀਆਂ ਵੀ ਸੂਈਆਂ ਗਈਆਂ ਝੋਟਿਆਂ ਦੀਆਂ ਆਪਣੇ ਦੀਆਂ, ਤੇ ਮੰਨ ਕੇ ਚਲੋ ਚੰਗੇ ਦੁੱਧ ਤੇ ਆ ਰਹੀਆਂ ਹੈਗੀਆਂ।
ਠੀਕ ਹੈ।
ਹੁਣ ਆਪਾਂ ਝੋਟੀਆਂ ਬਸ ਲਾਈਵ ਹੀ ਕਰਨੀਆਂ ਹੈਗੀਆਂ।
ਠੀਕ ਹੈ।
ਇੱਕ ਦੋ ਮੇਲਿਆਂ ਤੇ ਵੀ ਦਿਖਾਵਾਂਗੇ।
ਮੇਲਿਆਂ ਤੇ ਵੀ ਦਿਖਾਏਗਾ। ਅੱਛਾ, ਇਸ ਝੋਟੇ ਦੇ ਰਿਕਾਰਡ ਦੀ ਮੈਂ ਗੱਲ ਕਰ ਲਾਂ ਹਨਾ, ਰਿਕਾਰਡ ਦੱਸ ਵੀ ਕੀ ਕੀ ਇਹਦੀ ਮਾਂ ਦਾ, ਇਹਦਾ ਪਿਓ ਕਿਹੜਾ ਗਾ?
ਬਾਈ ਜੀ, ਇਹ ਨਾ ਬਹੁਤ ਲੰਮੀ ਬਲੱਡ ਲਾਈਨ ਦਾ ਇੱਕ ਝੋਟਾ ਹੈਗਾ।
ਅੱਛਾ।
ਠੀਕ ਹੈ, ਮਾਂ ਇਹਦੀ ਹੈਗੀ ਬੀਬੋ। ਬਹੁਤ ਚੰਗੇ ਚੰਗੇ ਬਰੀਡਰ ਬੰਦੇ ਜਿਹੜੇ ਭਰਾ, ਉਹਨਾਂ ਨੇ ਇਹਦੀ ਮਾਂ ਨੂੰ ਦੇਖਿਆ ਹੋਇਆ।
ਠੀਕ ਹੈ।
ਠੀਕ ਹੈ, ਉਹਨੇ ਮੇਲਿਆਂ ਤੇ ਵੀ ਦੁੱਧ ਕੱਢਿਆ ਹੈਗਾ। ਲਾਈਵ ਉਹਨੇ ਹਾਈਐਸਟ ਦੁੱਧ 28 ਕਿਲੋ 640 ਗ੍ਰਾਮ ਰਿਕਾਰਡ ਕਰਿਆ ਹੋਇਆ ਹੈਗਾ।
ਠੀਕ ਹੈ।
ਉਹਨਾਂ ਟਾਈਮਾਂ 'ਚ ਕਰਿਆ ਹੈਗਾ ਜਿੰਨਾ ਟਾਈਮਾਂ 'ਚ ਇਹ ਮੰਨ ਕੇ ਚੱਲੋ ਵੀ ਜਿਹੜੇ ਬਲੇਮ ਲੱਗਦੇ ਆ ਬੂਸਟਨ ਵਾਲੇ, ਠੀਕ ਹੈ, ਉਹਨਾਂ ਤੋਂ ਉਹ ਰਹਿਤ ਹੈ।
ਹਾਂ, ਰਹਿਤ ਹੈ।
ਹਾਂਜੀ।
ਮਤਲਬ ਉਹਨਾਂ ਟਾਈਮਾਂ ਦੇ ਵਿੱਚ ਮਿੱਤਰੋ ਦੁੱਧ ਕੱਢਿਆ ਬਾਈ ਦੀ ਇਸ ਝੋਟੇ ਦੀ ਮਾਂ ਨੇ, ਵੀ ਜਦੋਂ ਮਤਲਬ ਬੂਸਟਣ ਦਾ ਕੋਈ ਨਾਂ ਥੇ ਹੀ ਨਹੀਂ ਸੀਗਾ, ਹਨਾ? ਤੇ ਪਿਓ ਵਾਲੀ ਲਾਈਨ ਕਿਹੜੀ ਆ ਗਈ?
ਪਿਓ ਇਹਦਾ ਹੈਗਾ ਜੀ ਸੂਰਬੀਰ।
ਹਾਂ।
ਠੀਕ ਹੈ, ਸੂਰਬੀਰ ਦਾ ਪਿਓ ਹੈਗਾ ਅੱਗੇ ਖਲੀ।
ਖਲੀ।
ਠੀਕ, ਖਲੀ ਬਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਵੀਰਾਂ ਨੂੰ ਧਿਆਨ ਹੀ ਹੈਗਾ ਵੀ ਅੱਗੇ ਕੀ ਲੰਮੀ ਬਲੱਡ ਲਾਈਨ ਚੋਂ ਹੈ।
ਖਲੀ ਝੋਟਾ ਉਹ ਹੋਇਆ ਜਿਹੜਾ ਕਿ ਜਿਵੇਂ ਸਿੱਧੂ ਮੂਸੇਵਾਲਾ ਮਤਲਬ ਆਪਣੇ ਹੁਣ ਜਮਾਂ ਐਨ ਪੀਕ ਤੇ ਹੈ ਨਾ, ਮੈਂ ਉਹਨੂੰ ਪੀਕ ਤੇ ਹੀ ਕਹੂੰਗਾ ਕਿਉਂਕਿ ਕੱਲ੍ਹ ਹੀ ਉਹਦਾ ਗਾਣਾ ਆ ਕੇ ਹਟਿਆ ਤੇ ਉਸੇ ਲੋਟ ਜਿਵੇਂ ਵਿਊ ਉਹਨੂੰ ਪੈਂਦੇ ਸੀ ਨਾ ਗਾਣੇ ਨੂੰ, ਤੇ ਇੱਕ ਟਾਈਮ ਖਲੀ ਝੋਟੇ ਤੇ ਵੀ ਐਂ ਵਿਊ ਪੈਂਦੇ ਸੀ, ਲੋਕਾਂ ਦਾ ਇਕੱਠ ਹੋ ਜਾਂਦਾ ਸੀ ਮੇਲਿਆਂ ਦੇ ਵਿੱਚ ਖਲੀ ਝੋਟੇ ਨੂੰ ਦੇਖਣ।
ਆਲ ਟਾਈਮ ਇਹਦੇ ਜਿਹੜੇ ਖਲੀ ਨੂੰ ਆਲ ਟਾਈਮ ਚੈਂਪੀਅਨ ਦਾ ਅਵਾਰਡ ਮਿਲਿਆ ਸੀ, ਜਿਹੜੀ ਇਹਦੀ ਮਾਂ ਆਪਣੇ ਸੂਰਬੀਰ ਦੀ ਮਾਂ ਹੈ ਕ੍ਰਾਂਤੀ, ਠੀਕ ਹੈ, ਉਹਨੂੰ ਵੀ ਆਲ ਟਾਈਮ ਚੈਂਪੀਅਨ ਦਾ ਖਿਤਾਬ ਮਿਲਿਆ ਹੋਇਆ ਬਾਈ।
ਹਾਂ, ਠੀਕ ਹੈ।
ਹਾਂਜੀ।
ਅੱਛਾ, ਜਿਵੇਂ ਹੁਣ ਇਹ ਝੋਟਾ ਤੇਰੇ ਕੋਲੇ ਕਿਵੇਂ ਪਹੁੰਚਿਆ, ਤੇਰੇ ਘਰ ਤੱਕ?
ਹਾਂਜੀ ਇਹ ਝੋਟਾ ਪਹਿਲਾਂ ਸੀਗਾ ਜੀ ਆਪਣੇ ਬਹੁਤ ਭਰਾ ਜਾਣਦੇ ਹੈਗੇ ਉੱਚੀ ਰੁੜਕੀ ਬਲਿੰਗ dairy farm.
Bling dairy farm, ਠੀਕ ਹੈ।
ਹਾਂਜੀ, ਬਹੁਤ ਫੇਮਸ ਨਾਮ ਰਿਹਾ ਉਹਨਾਂ ਦੀ ਆਉਣ ਪਹਿਲਾਂ ਮੰਨ ਕੇ ਚਲੋ ਪੁਰਾਣੇ ਟਾਈਮਾਂ 'ਚ। ਠੀਕ ਹੈ, ਬਹੁਤ ਚੰਗੀਆਂ ਬਲੱਡ ਲਾਈਨਾਂ ਉਹਨੇ ਅੱਗੇ ਚੰਗੀਆਂ ਪੈਦਾ ਕਰੀਆਂ ਹੈਗੀਆਂ।
ਠੀਕ ਹੈ।
ਤੇ ਉਦੋਂ ਬਾਅਦ ਇਹ ਲਾਲ ਬਾਈ ਆ ਗਿਆ ਸੀਗਾ ਜੀ ਮਿੱਤਰ ਕੋਲੇ ਆਪਣੇ ਕੋਲੇ, ਉਦੋਂ ਬਾਅਦ ਇਹ ਫਿਰ ਆਪਾਂ ਲੈ ਆਏ ਸੀ ਉਹਦੇ ਤੋਂ।
ਮੈਂ ਨਾ ਇੱਕ ਗੱਲ ਕਹਿੰਦਾ ਸੀਗਾ, ਮੈਂ ਜਿਵੇਂ ਗੱਲ ਕਰੀਏ ਨਾ, ਜੇ ਕੋਈ ਬੰਦਾ ਹੁਣ ਫੁੱਲ ਜ਼ੋਰ ਲਾਉਂਦਾ ਹੋਵੇ ਐ ਵੀ ਬਲਿੰਗ ਡੇਅਰੀ ਫਾਰਮ ਵਾਲੇ ਨਾ ਅੱਜ ਤੋਂ 15-20 ਸਾਲ ਪਹਿਲਾਂ ਕੰਮ ਕਾਰ ਛੱਡੇ, ਠੀਕ ਹੈ, ਉਹਨਾਂ ਕੋਲੇ ਮਤਲਬ ਇਹ ਜੀ ਜਿਵੇਂ ਹੁਣ ਭਰਾ ਲਾ ਲਗੇ ਵੀ ਆਪਾਂ ਹੀ ਲਾ ਲਗੇ ਵੀ ਆਪਾਂ ਜ਼ੋਰ ਲੱਗ ਗਏ ਹਨਾ, ਵੀ ਉਹਨਾਂ ਤੱਕ ਪਹੁੰਚਣ ਵਾਸਤੇ ਮੈਂ ਕਹਿੰਦਾ ਪਹੁੰਚਾ ਛੇਤੀ ਛੇਤੀ ਤਾਂ ਜਾਂਦਾ ਨਹੀਂ, ਜਿੱਥੇ ਬੰਦੇ ਉਹ ਪਹੁੰਚ ਗਏ।
ਹਾਂਜੀ ਹਾਂਜੀ, ਨਹੀਂ ਜਾਂਦਾ ਜੀ। ਹਾਂਜੀ ਹਾਂਜੀ, ਬਹੁਤ ਜੀ।
ਮੰਨਦਾ ਗੱਲ? ਤੇ ਉਹਨਾਂ ਕੋਲੋਂ ਮਿੱਤਰੋ ਇਹ ਝੋਟਾ ਉੱਥੋਂ ਚੱਲਿਆ ਹੋਇਆ ਤੇ
ਉਹਨਾਂ ਦੀ ਮੰਨ ਕੇ ਚੱਲੋ ਜੀ ਘੱਟੋ ਘੱਟ ਇਹ 30 ਸਾਲਾਂ ਦੀ ਮਿਹਨਤ ਹੋ ਗਈ ਜੀ।
30 ਸਾਲਾਂ ਦੀ ਕਮਾਲ ਕਰਤੀ ਯਾਰ।
ਹਾਂਜੀ, ਹਾਂਜੀ, ਬਹੁਤ ਚੰਗੇ ਰਿਕਾਰਡ 'ਚੋਂ ਇਹ ਪੈਦਾ ਹੋਇਆ ਹੈਗਾ।
ਹਾਂ,
ਇਹਨੇ ਅੱਗੇ ਮੰਨ ਕੇ ਚੱਲੋ ਵੀ ਇਹ ਗੱਲ ਨਹੀਂ ਹੈਗੀ ਵੀ ਇਹ ਝੋਟੇ ਦਾ ਇਕੱਲਾ ਨਾਮ ਹੈ, ਇਹਦੇ ਗਾਹਾਂ ਬੱਚੇ ਵੀ ਮੰਨ ਕੇ ਚੱਲੋ ਚੰਗੇ ਸੀਮਨ ਬੈਂਕਾਂ ਵਾਲਿਆਂ ਕੋਲੇ ਹੈਗੇ।
ਇਹਦੇ ਆਪਣੇ ਦੇ ਮਤਲਬ ਜੇ ਮੈਂ ਇਹਦੀ ਗੱਲ ਕਰਾਂ ਵੀ ਬੱਚਿਆਂ ਦੀ ਹਨਾ, ਜਿਵੇਂ ਤੂੰ ਬੱਚਿਆਂ ਦੀ ਗੱਲ ਕੀਤੀ ਹੈ,
ਹਾਂਜੀ, ਬੱਚੇ ਬੁੱਲਾਂ 'ਚ ਤਾਂ ਇੱਕ ਆਪਣੇ ਬਹੁਤ ਹੀ ਫੇਮਸ ਨਾਮ ਹੈ ਸੁਰਿੰਦਰ ਸੰਸਨੀਵਾਲ।
ਹਾਂ,
ਠੀਕ ਹੈ, ਉਹਨੇ ਪਹਿਲਾਂ ਇਹਦਾ ਬੱਚਾ ਖਰੀਦਿਆ ਸਰਪੰਚ ਦੀ ਮੱਝ ਚੋਂ।
ਅੱਛਾ
ਠੀਕ ਹੈ, ਉਹ ਕੋਈ ਇਹ ਕਾਰਨਾਂ ਕਰਕੇ ਵੀ ਚਲੋ ਸੈਟਿੰਗ ਨਹੀਂ ਬਣੀ, ਵੀ ਉਹ ਬੱਚੇ ਦਾ ਗਾਹਾਂ ਫੇਰ ਇਹਦਾ ਪੋਤਾ ਖਰੀਦਿਆ ਆਪਣੇ ਮਹਾਬਲੀ ਦਾ।
ਅੱਛਾ, ਮਹਾਬਲੀ ਦਾ।
ਹਾਂ, ਇੱਕ ਮਲਕੀਤ ਕੈਰੋ ਹੈ ਆਪਣੇ ਕਰਨਾਲ ਤੋਂ ਮੁੰਡਾ, ਉਹਦੇ ਕੋਲੇ ਵੀ ਮੰਨ ਕੇ ਚੱਲੋ ਵੀ ਆਪਣੇ ਮਹਾਬਲੀ ਦਾ ਬੱਚਾ ਹੈ, ਉਹਦਾ ਨਾਮ ਹੈਗਾ ਬਾਜ।
ਹਾਂ, ਬਾਜ।
ਹਾਂਜੀ, ਤੇ ਝੋਟੀਆਂ ਦੀ ਗੱਲ ਕਰੀਏ ਤਾਂ ਆਪਾਂ ਇਹਦੀ ਰੁੜਕੀ ਦੇ ਨਾਲ ਪਿੰਡ ਸੌਂਸਪੁਰ, ਉੱਥੇ ਆਈਆਂ ਖੜੀਆਂ ਗੀਆਂ।
ਅੱਛਾ, ਉੱਥੇ ਕਿੰਨੀਆਂ ਝੋਟੀਆਂ ਇਹਦੀਆਂ?
ਉੱਥੇ ਘੱਟੋ ਘੱਟ ਇੱਕ ਬੰਦੇ ਦੇ ਘਰੇ 3 ਝੋਟੀਆਂ ਜੀ।
ਅੱਛਾ,
ਤੇ ਲੁਧਿਆਣੇ ਜ਼ਿਲ੍ਹੇ 'ਚ ਸੌਲੀ ਪਿੰਡ ਹੈਗਾ, ਨਵਤੇਜ ਸਿੰਘ ਉਹਦਾ ਨਾਮ ਹੈ ਬਾਈ ਦਾ, ਉਸ ਬੰਦੇ ਦੇ ਘਰੇ 4 ਝੋਟੀਆਂ ਹੈਗੀਆਂ।
ਠੀਕ ਹੈ।
ਮਤਲਬ ਇੱਕੋ ਇਸੇ ਦੀਆਂ ਚਾਰ?
ਚਾਰੇ ਇਸ ਦੀਆਂ, ਮਹਾਬਲੀ ਦੀਆਂ।
ਕਮਾਲ ਹੀ ਕਰੀ ਪਈ ਹੈ ਫੇਰ ਵੀ।
ਤੇ ਉਦੂੰ ਬਾਅਦ ਮੰਨ ਕੇ ਚੱਲੋ ਵੀ ਇਹਦੇ ਕੋਲੇ ਆਪਣੇ ਮਲੇਰਕੋਟਲੇ ਦੇ ਨੇੜੇ ਪਿੰਡ ਹੈਗਾ ਗੁਰਦੀਪ ਦਾ, ਨਾਰੋ ਮਾਜਰਾ ਪਿੰਡ।
ਨਾਰੋ ਮਾਜਰੇ ਵਾਲਾ।
ਉਹ ਬੰਦੇ ਕੋਲੇ ਦੋ ਝੋਟੀਆਂ ਹੈਗੀਆਂ ਜੀ।
ਠੀਕ ਹੈ।
ਤੇ ਜਿਹੜੇ ਬੰਦਿਆਂ ਕੋਲੇ ਮੰਨ ਕੇ ਚੱਲੋ ਮਹਾਬਲੀ ਦੀਆਂ ਝੋਟੀਆਂ, ਅੱਜ ਤੱਕ ਕਿਸੇ ਵੀਰ ਨੇ ਇਹ ਗੱਲ ਨਹੀਂ ਕਹੀ ਵੀ ਮੈਂ ਉਹ ਝੋਟੀ ਵੇਚਦਾ।
ਯਾਰ ਗੁਰਦੀਪ ਕੋਲੇ ਜਿਹੜੀ ਝੋਟੀ ਆ।
ਹਾਂਜੀ ਬਾਈ।
ਨਾਰੋ ਮਾਜਰੇ ਵਾਲੇ ਕੋਲੇ, ਮੈਨੂੰ ਵੀ ਜਾਣਦਾ ਉਹ ਬੰਦਾ, ਮੇਲਿਆਂ ਦੇ ਵਿੱਚ ਮੈਨੂੰ ਉਹ ਮਿਲਦਾ ਰਹਿੰਦਾ ਹੈਗਾ। ਯਾਰ ਉਹਦੇ ਕੋਲ ਇੱਕ ਝੋਟੀ ਸੀਗੀ, ਮੈਨੂੰ ਵੀ ਉਹਨੇ ਦੱਸਿਆ ਸੀਗਾ। ਉਹਨੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ ਫਿਰ ਇਹਦੀ ਮਹਾਬਲੀ ਦੀ ਝੋਟੀ ਨੇ?
ਪਹਿਲੇ ਸੂਏ ਜਿਹੜੀ ਉਹਦੀ ਨਾਰਮਲ ਮੱਝ ਚੋਂ ਝੋਟੀ ਆਈ ਸੀ, ਉਹਨੇ ਪਹਿਲੇ ਸੂਏ ਦੋ ਦੰਦ ਨੇ। ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਵੀ ਜਿੰਨੀਆਂ ਜ਼ਿਆਦਾਤਰ ਝੋਟੀਆਂ ਜਿਹੜੀਆਂ ਦੋ ਦੰਦ ਸੂਈਆਂ ਗਈਆਂ, 13 ਕਿਲੋ ਤੋਂ ਲੈ ਕੇ 18 ਕਿਲੋ ਤੱਕ ਦੁੱਧ ਦਿੱਤਾ ਹੈਗਾ।
13 ਕਿਲੋ ਤੋਂ?
ਹਾਂਜੀ, ਰੁੜਕੀ ਆਪਦੇ ਉਹਨਾਂ ਦੇ ਘਰੇ ਸੂਈ ਸੀ, ਉਹ ਝੋਟੀ ਨੇ ਮੰਨ ਕੇ ਚੱਲੋ ਵੀ ਪਹਿਲੇ ਸੂਏ ਦੋ ਦੰਦ 19 ਕਿਲੋ ਦੁੱਧ ਦਿੱਤਾ ਸੀਗਾ।
ਲੈ ਵੀ ਮਿੱਤਰੋ, ਜਿਹੜੇ ਭਰਾ ਮਤਲਬ ਕਈ ਵਾਰੀ ਡਾਊਟ ਪੈਦਾ ਹੋ ਜੇ ਨਾ ਵੀ ਯਾਰ ਪਹਿਲੇ ਸੂਏ 19 ਕਿਲੋ, ਪਰ ਇਹ ਤਾਂ ਗੱਲ ਮੰਨ ਸਕਦੇ ਆ, ਦੇਖ ਦਿਖਾਇਆ ਨਹੀਂ ਗਿਆ।
ਦਿਖਾਇਆ ਤਾਂ ਉਹ ਦਿਖਾਇਆ ਵੀ, ਮੈਂ ਤੁਹਾਨੂੰ ਗੱਲ ਦੱਸਦਾ, ਸੁਰਿੰਦਰ ਸੰਸਨੀਵਾਲ ਦਾ ਇੱਕ ਸਪਲਾਇਰ ਹੈ ਲੁਧਿਆਣੇ ਦਾ, ਬਿੱਲਾ।
ਬਿੱਲਾ।
ਉਹ ਉਸ ਬੰਦੇ ਨੇ ਵੀਡੀਓ ਬਣਾਈ ਸੀ ਦੁੱਧ ਚੁਆਈ ਦੀ ਉਹਦੇ ਘਰ ਦੀ ਤੇ ਮੈਨੂੰ ਭੇਜੀ ਸੀਗੀ।
ਅੱਛਾ।
ਹਾਂਜੀ।
ਮਤਲਬ ਵੀਡੀਓ ਬਣੀ ਹੋਈ ਹੈ?
ਹਾਂ, ਵੀਡੀਓ ਬਣੀ ਹੋਈ ਹੈਗੀ।
ਠੀਕ ਆ। ਅੱਛਾ, ਇਸ ਤੋਂ ਇਲਾਵਾ ਮੈਂ ਤੈਨੂੰ ਦੱਸਦਾ ਗੱਲ, ਆਪਾਂ ਤਾਂ ਫਿਰਦੇ ਲੁਧਿਆਣੇ ਕੰਨੀ ਆ, ਬੈਠੇ ਹਰਿਆਣੇ 'ਚ ਆ।
ਇਹ
ਤੇ ਮੈਨੂੰ ਐਂ ਦੱਸ, ਆਪਣੇ ਪਿੰਡਾਂ 'ਚ ਫਿਰ?
ਸਾਰਿਆਂ ਨਾਲੋਂ ਨੇੜੇ ਝੋਟੀਆਂ ਆਪਣੇ ਕਹਦੇ ਨਾਲ, ਝੁਨੀਰ ਦੇ ਨਾਲ ਕੋਰ ਵਾਲਾ ਪਿੰਡ ਹੈ ਮਹਿੰਗੇ ਕੋਲੇ, ਉੱਥੇ ਦੇਖ ਸਕਦੇ ਹੋ ਤੁਸੀਂ।
ਅੱਛਾ, ਇਹ ਜਿਹੜਾ ਕੋਰ ਵਾਲੇ ਜਿਹੜੀ ਹੈਗੀ ਨਾ ਮਿੱਤਰੋ, ਕੋਰ ਵਾਲਾ ਮਾਨ ਆ ਜਿੱਥੋਂ ਦਾ ਗਾਇਕ ਆ, ਉੱਥੇ ਖੜੀ ਆ ਝੋਟੀ ਬਾਈ ਕੋਲੇ। ਤੇ ਉਹ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਉਹਨੂੰ ਉਹਦੇ ਅੱਜ 11 ਦਿਨ ਹੋ ਗਏ ਜੀ। ਬਹੁਤ ਵਧੀਆ ਦੁੱਧ ਤੇ ਚੱਲੀ ਜਾਂਦੀ ਹੈਗੀ, ਠੀਕ ਹੈ, ਜਦੋਂ ਲੋਕਾਂ ਨੂੰ ਦਿਖਾਵਾਂਗੇ ਅਸੀਂ ਉਹਦਾ ਦੁੱਧ।
ਮਤਲਬ 12 ਦੇਵੇ, 15 ਦੇਵੇ, ਪਰ ਉਹ ਤਾਂ ਕਹਿੰਦੇ ਕੋਰ ਵਾਲੇ ਵਾਲੀ ਝੋਟੀ ਤਾਂ ਕਹਿੰਦੇ ਅਸੀਂ ਦਿਖਾਉਣੀ ਹੀ ਦਿਖਾਉਣੀ ਹੈ। ਠੀਕ ਹੈ, ਤੇ ਹੁਣ ਕਿੰਨੇ ਦੁੱਧ ਤੇ ਵੀ ਆਸ?
ਇਸ ਟਾਈਮ?
ਹਾਂ।
ਇਸ ਟਾਈਮ ਉਹ 11 ਕਿਲੋ ਤੋਂ ਉੱਪਰ ਚੱਲੀ ਜਾਂਦੀ।
11 ਕਿਲੋ ਤੋਂ ਉੱਤੇ। ਠੀਕ ਹੈ। ਇੱਕ ਤੁਹਾਡੇ ਗਵਾਂਢੀਆਂ ਦੇ ਖੜੀ ਆ ਯਾਰ ਝੋਟੀ, ਬੜੀ ਸ਼ੌਕੀਨ ਆ ਜਿਹੜੀ, ਮੈਨੂੰ ਤੂੰ ਦਿਖਾ ਕੇ ਲੈ ਕੇ ਆਇਆ।
ਉਹ ਝੋਟੀ ਵੀ ਬਹੁਤ ਚੰਗੀ ਹੈ ਬਾਈ, ਉਹਦੀ ਮਾਂ ਵੀ ਵਧੀਆ ਚੰਗੀ ਹੈਗੀ।
ਅੱਛਾ।
ਪਰ ਜਿੰਨੇ ਇਹ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿਹੜੀਆਂ ਆਪਣੇ ਬੁੱਲ ਦੀਆਂ ਝੋਟੀਆਂ ਆਉਂਦੀਆਂ, ਇੱਕ ਹੀ ਸ਼ੇਪ ਦੀਆਂ ਆਉਂਦੀਆਂ ਮੂੰਹ ਦੀਆਂ।
ਮਤਲਬ ਇੱਕੋ ਸਿੰਗ ਬੜਾ ਝੋਟੀ ਦਾ ਗੋਲ ਗੋਲ ਆ, ਡਿਜ਼ਾਈਨ ਬੜਾ ਦੇਖਿਆ ਮੈਂ। ਮਤਲਬ ਕੀ ਹੈ, ਉਹਦੀ ਖੜਨੀ ਖੁੜਨੀ ਵੀ ਪੂਰੀ ਚੰਗੀ ਆ ਗਈ ਝੋਟੀ ਦੀ, ਤੇ 2 ਮਹੀਨੇ ਦੀ ਗੱਭਣ ਹਜੇ ਵੀ ਖੀਰੀ ਆ ਉਹ।
ਹਾਂਜੀ ਬਾਈ ਜੀ, ਉਹ ਵੀ ਮੇਲੇ ਤੇ ਆਪਣੇ ਲੈ ਕੇ ਆਵਾਂਗੇ, ਧਨੌਲੇ ਮੇਲੇ ਤੇ।
ਧਨੌਲੇ ਮੇਲੇ ਤੇ।
ਹਾਂਜੀ।
ਠੀਕ ਆ। ਲਓ ਵੀ ਇਹ ਜੇ ਮੈਂ ਗੱਲ ਕਰਾਂ ਹੁਣ, ਦੇਖੋ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਹਨਾ ਵੀ ਜਿੰਨੀਆਂ ਕੁ ਗੱਲਾਂ ਅਸੀਂ ਕੀਤੀਆਂ ਗਈਆਂ, ਇਹ ਐਂ ਨਹੀਂ ਹੈਗਾ ਵੀ ਦੋ ਨੰਬਰ ਵਾਲੀਆਂ ਗੱਲਾਂ ਆ ਗਈਆਂ। ਵੀਡੀਓ ਬਹੁਤ ਬਣਦੀਆਂ ਨੇ, ਬਹੁਤ ਜਾਣੇ ਇਸ ਭਰਾ ਨੂੰ ਜਾਣਦੇ ਵੀ ਐ। ਮੈਂ ਜਾਣਦੇ ਦੀ ਜੇ ਗੱਲ ਕਰਾਂ ਹਨਾ, ਬਾਈ ਨੂੰ ਆਪਾਂ ਐਂ ਨਹੀਂ ਕਹਿ ਸਕਦੇ ਵੀ ਇਹ ਪਹਿਲੀ ਵਾਰੀ ਵੀਡੀਓ ਤੇ ਆਇਆ ਹੈਗਾ, ਪਰ ਜੇ ਸੱਜਣ ਮਿੱਤਰਾਂ ਦੀ, ਬਰੀਡਰਾਂ ਦੀ ਮੈਂ ਗੱਲ ਕਰਾਂ, ਸਾਰੇ ਪੰਜਾਬ ਹਰਿਆਣੇ ਦੇ ਬਰੀਡਰ ਇਸ ਭਰਾ ਨੂੰ ਜਾਣਦੇ ਆ। ਜਾਣਨ ਦੀ ਜੇ ਗੱਲ ਕਰੀਏ ਆਪਣੀ ਫਿਰ ਮਿੱਤਰਤਾ ਜਿਹੜੇ ਪੰਜਾਬ ਵਾਲੇ ਪਾਸੇ ਆ, ਕਿਹੜੇ ਕਿਹੜੇ ਭਰਾਵਾਂ ਸਾਰੇ ਜਾਣਦੇ ਤੈਨੂੰ?
ਆਪਣੇ ਪਹਿਲੀ ਗੱਲ ਤਾਂ ਸਾਰਿਆਂ ਨਾਲੋਂ ਫੇਮਸ ਚਿਹਰਾ ਹੈਗਾ ਪਿੰਦੀ ਸਿੱਧੂ।
ਅੱਛਾ।
ਠੀਕ ਹੈ।
ਠੀਕ ਹੈ।
ਉਹਨੂੰ ਆਪਣੇ ਬੁੱਲ ਦਾ ਫੁੱਲ ਰਿਕਾਰਡ ਪਤਾ ਹੈ।
ਠੀਕ ਹੈ।
ਠੀਕ ਹੈ, ਉਹਨੂੰ ਪਿਛਲੇ ਗੇੜੇ ਆਪਾਂ ਸੀਮਨ ਵੀ ਦੇ ਕੇ ਆਏ ਸੀਗੇ ਬਾਈ।
ਹਾਂ।
ਠੀਕ ਹੈ, ਉਹਨੇ ਆਪਣੇ ਵੱਡੀ ਮੱਝ ਕਨਸੀਵ ਕਰਵਾਈ ਸੀ, ਉਹ 4 ਮਹੀਨਿਆਂ ਬਾਅਦ ਕਿਸੇ ਕਾਰਨ ਅਬੋਰਟ ਉਹ ਕਰ ਗਈ ਸੀਗੀ।
ਠੀਕ ਹੈ।
ਠੀਕ ਹੈ, ਉਹ ਵੀ ਆਪਣੇ ਵੀਡੀਓ ਬਣੀ ਹੋਈ ਹੈ ਉਹਦੀ ਵੀ।
ਠੀਕ ਹੈ।
ਠੀਕ ਹੈ, ਉਹਦਾ ਪਿੰਦੀ ਦਾ ਰਿਸ਼ਤੇਦਾਰ ਦਵਿੰਦਰ ਹੋ ਗਿਆ।
ਹਾਂ।
ਠੀਕ ਹੈ, ਦੀਪ ਪੰਜਾਬੇ ਵਾਲਾ ਹੋ ਗਿਆ, ਜਿਹਨੇ ਨੀਲੇ ਰਾਵੀ ਦੀ ਮੱਝ ਮੇਲੇ ਤੇ ਚਵਾਈ ਸੀ।
ਠੀਕ ਹੈ।
ਪਹਿਲਾਂ ਜਦੋਂ ਧਨੌਲਾ ਮੇਲਾ ਲੱਗਿਆ ਸੀਗਾ। ਠੀਕ ਹੈ, ਤੇ ਲਕਸ਼ਮੀ ਡੇਅਰੀ ਫਾਰਮ ਵਾਲੇ ਵਰਿੰਦਰ ਹੋਰੇ ਭਾਈ।
ਉਹ ਵੀ ਜਾਣਦੇ ਆ।
ਹਾਂਜੀ, ਪਵਿੱਤਰ ਹੋਰੇ ਵੀ ਸਾਰੇ ਜਾਣਦੇ ਆ ਬਾਈ।
ਸਾਰੇ ਜਾਣਦੇ ਆ।
ਵੀ ਜਿੰਨੇ ਨਾਮੀ ਬੰਦੇ ਆ ਨਾ, ਹਰਿਆਣੇ ਚ ਲਾ ਲਓ, ਪੰਜਾਬ ਚ ਲਾ ਲਓ, ਮਹਾਬਲੀ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਜਾਣਦੇ ਆ। ਹਾਂਜੀ। ਇਹ ਐਂ ਹੋ ਗਿਆ ਬਸ ਇੱਕ ਮਿੱਤਰੋ, ਮੈਂ ਤੁਹਾਨੂੰ ਦੱਸਦਾ ਗੱਲ ਵੀ ਇਹ ਕੀ ਹੈ ਨਾ ਵੀ ਇਹਦੀਆਂ ਜਿਹੜੀਆਂ ਝੋਟੀਆਂ ਹੈਗੀਆਂ, ਝੋਟੀਆਂ ਸੋਹਣੀਆਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ, ਨਾਲ ਨਾ ਤੁਹਾਨੂੰ ਦੁੱਧ ਵੀ ਲੈ ਕੇ ਆਊਗਾ। ਤੁਹਾਨੂੰ ਇਹ ਨਹੀਂ ਹੋਣਾ ਵੀ ਇੱਕ ਤਾਂ ਹੁੰਦਾ ਨਾ, ਮਤਲਬ ਕੀ ਹੈ ਵੀ 100 ਟੀਕਾ ਲਾਤਾ, ਮਤਲਬ ਆਪਾਂ ਏਰੀਏ 'ਚ 100 ਟੀਕੇ ਲਾਤੇ ਮਹਾਬਲੀ ਦੇ, ਤੇ ਉਹਦੇ ਵਿੱਚੋਂ ਪੰਜ ਝੋਟੀਆਂ ਹੀ ਆਉਣਗੀਆਂ। ਪੰਜ ਨਹੀਂ, ਜੇ ਤੁਸੀਂ 100 ਲਾਓਗੇ ਨਾ ਏਰੀਏ ਦੇ ਵਿੱਚ, ਮੈਨੂੰ ਐਂ ਲੱਗਦਾ ਵੀ 100 ਦੀਆਂ 100 ਦੇ ਵਿੱਚੋਂ ਸੋਹਣੀਆਂ ਵੀ ਆਉਣਗੀਆਂ, ਤੇ ਪਹਿਲੇ ਸੂਏ ਮਤਲਬ 11 ਤੋਂ ਤਾਂ ਕੋਈ ਡਿੱਗਦੀ ਨਹੀਂ।
11 ਤੋਂ ਕੋਈ ਨਹੀਂ ਡਿੱਗਦੀ ਜੀ, ਇਹ ਚੀਜ਼ ਦੀ ਆਪਾਂ ਸ਼ਿਓਰਟੀ ਦੇ ਸਕਦੇ ਹਾਂਗੇ।
ਠੀਕ ਹੈ।
ਹਾਂਜੀ, ਸਾਰਿਆਂ ਨਾਲੋਂ ਵੱਡੀ ਗੱਲ ਇੱਕ ਆਪਣੇ ਡਾਕਟਰ ਜੀਤ ਲਾਲਿਆਂ ਦੇ ਭਰਾ ਨੂੰ ਸਾਰੇ ਜਾਣਦੇ ਆ।
ਜਾਣਦੇ ਆ।
ਠੀਕ ਹੈ ਨਾ?
ਹਾਂ।
ਮੈਂ ਉਸ ਵੀਰ ਕੋਲੇ ਗਿਆ, ਉਹ ਵੀਰ ਕੋਲੇ ਵੀ ਆਪਣਾ ਸੀਮਨ ਉਪਲਬਧ ਹੈਗਾ।
ਹਾਂ।
ਠੀਕ ਹੈ, ਉਹ ਪੂਰੇ ਦਿਲੋਂ ਤਨੋਂ ਮਨੋਂ ਆਪਣੇ ਮਹਾਬਲੀ ਦਾ ਸੀਮਨ ਲਾ ਰਿਹਾ ਹੈਗਾ।
ਲਾਉਂਦਾ ਹੈਗਾ।
ਹਾਂਜੀ।
ਅੱਛਾ।
ਜੇ ਉਹਨੂੰ ਹੁਣ ਮੰਨ ਕੇ ਚੱਲੋ ਵੀ ਉਹ ਬੰਦੇ ਨੇ ਐਡੀ ਚੈਂਪੀਅਨ ਮੱਝ ਪੈਦਾ ਰਹੀ ਹੈ ਉਹਦੇ ਘਰੇ, ਠੀਕ ਹੈ, ਜੇ ਉਹਨੂੰ ਆਪਣੇ ਝੋਟੇ 'ਚ ਕੋਈ ਖਾਸੀਅਤ ਲੱਗੀ ਤਾਂ ਹੀ ਸੀਮਨ ਵਰਤ ਰਿਹਾ ਨਾ।
ਫੇਰ ਹੀ ਹੈ।
ਹਾਂਜੀ।
ਫਿਰ ਮੈਨੂੰ ਐਂ ਦੱਸ, ਇਹਦਾ ਗਾਹਾਂ ਜਿਵੇਂ ਬਰੀਡ ਆ ਗਈ, ਜਿਵੇਂ ਇਹਦੀਆਂ ਝੋਟੀਆਂ ਆ ਗਈਆਂ।
ਹਾਂਜੀ।
ਮਤਲਬ ਜਦੋਂ ਇਹ ਸੂ ਪੈਂਦੀਆਂ, ਸੂਣ ਤੋਂ ਬਾਅਦ ਵੀ ਕੋਈ ਮਤਲਬ ਵੀ ਕੀ ਹੈ, ਗਰਮ ਪਣ ਆਉਂਦਾ ਇਹਨਾਂ ਦੇ ਵਿੱਚ ਕਿ ਠੰਡੀਆਂ ਹੀ ਆਉਂਦੀਆਂ ਨੇ?
ਮੈਂ ਮੰਨ ਕੇ ਚਲੋ ਜਿਹੜੀ ਸੌਲੀ ਬੰਦੇ ਕੋਲ ਝੋਟੀ ਸੂਈ ਸੀਗੀ, ਦੂਜੇ ਸੂਏ ਆਪਾਂ ਵੀ ਦੇਖ ਕੇ ਆਏ ਸੀਗੇ, ਤੁਸੀਂ ਮੇਰੇ ਨਾਲ ਗਏ ਸੀਗੇ, PDFA ਮੇਲੇ ਤੋਂ ਆਪਾਂ ਉਧਰ ਗਏ ਸੀ ਠੀਕ ਹੈ।
ਉਹ ਤਾਂ। ਠੀਕ ਹੈ।
ਉਹ ਝੋਟੀ ਦਾ ਪੰਜਵੇਂ ਦਿਨ ਬੱਚਾ ਮਰ ਗਿਆ ਸੀਗਾ।
ਅੱਛਾ।
ਝੋਟੀ ਨੇ 15 ਕਿਲੋ 400 ਗ੍ਰਾਮ ਦੁੱਧ ਦਿੱਤਾ। ਮੈਨੂੰ ਬੰਦਾ ਕੰਡਾ ਲਾ ਕੇ ਫੋਟੋ ਭੇਜਦਾ ਰਿਹਾ ਹੈਗਾ। ਚਵਾਈ ਵਾਸਤੇ ਤੁਹਾਨੂੰ ਵੀ ਪਤਾ ਹੈ ਮੈਂ ਕਿੰਨੇ ਤਰਲੇ ਕਰੇ ਆ ਲੋਕਾਂ।
ਬਹੁਤ ਕਰੇ ਆ।
ਠੀਕ ਹੈ ਨਾ?
ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਾਂਗਾ ਵੀ ਤਰਲੇ ਬੰਦੇ ਨੇ ਬਹੁਤ ਕੀਤੇ ਹੈਗੇ ਚਵਾਈਆਂ ਵਾਸਤੇ, ਪਰ ਕੀ ਹੈ, ਬੰਦੇ ਘੌਲੀ ਬਹੁਤ ਨੇ, ਠੀਕ ਹੈ। ਪਰ ਜਦੇ ਕੋਈ ਸ਼ੌਂਕੀਆ ਬੰਦਾ ਇਹਨੂੰ ਟੱਕਰ ਗਿਆ ਨਾ ਜਦੇ ਵੀ ਭਾਈ ਸਾਡੇ ਘਰੇ ਖੜੀ ਆ 18-19 ਕਿਲੋ ਵਾਲੀ, ਤੇ ਉਹਦੇ ਫਿਰ ਉਹ
ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਆਪਣੇ ਜੋੜੇ ਪੁਲਾਂ ਕੋਲੇ ਆਪਣੇ ਸ਼ਿਵਗੜ੍ਹ ਪਿੰਡ ਹੈਗਾ।
ਹਾਂ।
ਡਾਕਟਰ ਸੰਦੀਪ ਹੈ, ਉਹਦੇ ਘਰੇ ਝੋਟੀ ਸੂਈ ਖੜੀ ਹੈ ਜੀ।
ਠੀਕ ਹੈ।
ਉਹ ਵੀ ਬਹੁਤ ਚੰਗੇ ਦੁੱਧ ਤੇ ਚੱਲੀ ਜਾਂਦੀ ਹੈ।
ਠੀਕ ਹੈ, ਸ਼ਿਵਗੜ੍ਹ।
ਹਾਂਜੀ।
ਲੈ ਵੀ ਇਹ ਮਤਲਬ ਜਿਹੜੇ ਭਰਾਵਾਂ ਦੇ ਨਾਂ ਲੈਤੇ ਆ ਨਾ ਅਸੀਂ, ਤੁਸੀਂ ਉਹਨਾਂ ਤੋਂ ਪੁੱਛ ਵੀ ਸਕਦੇ ਹੋ, ਜਾਣਕਾਰੀ ਲੈ ਵੀ ਸਕਦੇ ਹੋ। ਤੇ ਵਰਿੰਦਰ ਵੀਰੇ, ਜਿਵੇਂ ਗੱਲ ਕਰੀਏ, ਚਲੋ ਠੀਕ ਹੈ ਵੀ ਕੁਆਲਿਟੀ ਤੇਰੀ ਝੋਟੀ ਦੀ ਵੀ ਵਧੀਆ ਆ ਗਈ, ਫੁੱਲ ਵਧੀਆ ਆ ਗਈ, ਹਨਾ?
ਹਾਂਜੀ।
ਤੇ ਜਿਹੜੇ ਭਰਾ ਹੁਣ ਸੰਪਰਕ ਨੰਬਰ ਦੇਖੀ ਜਾਂਦੇ, ਸੰਪਰਕ ਤੈਨੂੰ ਵੀ ਕਰਨਗੇ, ਟੀਕੇ ਲਵਾਉਣਗੇ।
ਹਾਂਜੀ।
ਠੀਕ ਹੈ, ਉਹ ਫਿਰ ਨਿਰਾਸ਼ ਤਾਂ ਨਹੀਂ ਹੁੰਦੇ ਨਾ?
ਨਾ, ਕੋਈ ਨਾਰਾਜ਼ ਨਹੀਂ ਹੋਊਗਾ ਜੀ।
ਨਾਰਾਜ਼ ਨਹੀਂ।
ਮੇਰੀ ਗੱਲ ਸੁਣੋ ਜੀ, ਸਾਰਿਆਂ ਨਾਲੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ, ਸਵੇਗ ਨੂੰ ਤੁਸੀਂ ਜਾਣਦੇ ਹੋ।
ਹਾਂ, ਜਾਣਦੇ।
ਮੇਰਾ ਮਿੱਤਰ ਆ।
ਠੀਕ।
ਠੀਕ ਹੈ, ਉਹਨੇ ਰਿਜ਼ਲਟ ਦੇਖ ਕੇ ਆਸੇ-ਪਾਸੇ, ਠੀਕ ਹੈ, ਫੇਰ ਸੀਮਨ ਲਵਾਇਆ ਉਹਦੇ ਘਰੇ।
ਹਾਂ। ਲੈ ਵੀ ਗੁੱਸਾ ਤਾਂ ਕਰ ਨਾ ਜਾਈਂ ਮਿੱਤਰਾ, ਸਵੇਗ ਦੀ ਗੱਲ ਦੱਸ ਦਿੰਦਾ ਮੈਂ, ਨਗੋਚੀ ਐਡਾ ਬੰਦਾ ਉਹ, ਐਡਾ ਨਗੋਚੀ ਬੰਦਾ ਉਹ, ਮਾੜੇ ਧੀੜੇ ਪਸ਼ੂ ਤੇ ਖੜਦਾ ਨਹੀਂ ਹੈਗਾ, ਠੀਕ ਹੈ। ਤੇ ਉਹ ਮੈਂ ਕਹਿੰਦਾ ਵੀ ਬੰਦੇ ਨੇ ਵਿਸ਼ਵਾਸ ਕੀਤਾ ਤੇ ਕੱਟੀ ਉਹਦੇ ਘਰੇ ਆਈ ਹੈ, ਤੇ ਕੱਟੀ ਵੀ ਫਿਰ ਹੁਣ
ਪੂਰੀ ਚੰਗੀ ਹੈ। ਉਹਦੇ ਨਾਲ ਇੱਕ ਹੋਰ ਗੱਲ ਸੁਣੋ, ਡਾਕਟਰ ਗੁਰਮੀਤ ਹੈਗਾ ਪੱਕੇ ਸ਼ਹੀਦਾਂ ਤੋਂ, ਉਹਦੇ ਘਰੇ ਝੋਟੀ ਖੜੀ ਹੈ ਜੀ।
ਠੀਕ ਹੈ।
ਪੂਰੀ ਚੰਗੀ ਕੁਆਲਿਟੀ, ਆਪਾਂ ਅਗਲਾ ਕਹੂਗਾ ਵੀ ਆਪਦੇ ਝੋਟੇ ਦੀ ਪ੍ਰਸ਼ੰਸਾ ਕਰੀ ਜਾਂਦੇ ਆ।
ਉਹ ਜਿਹੜੀਆਂ ਮੈਂ ਫੋਟੋਆਂ ਪਾਈਆਂ ਸੀ।
ਹਾਂਜੀ, ਤੁਸੀਂ ਉਹਨੂੰ ਜਾ ਕੇ ਦੇਖ ਸਕਦੇ ਹੋ।
ਤੇ ਇੱਕ ਗੱਲ ਹੋਰ, ਇਸ ਮਤਲਬ ਕੀ ਗੱਲ ਕਰੀਏ ਨਾ, ਹਰਿਆਣੇ ਦੇ ਵਿੱਚ ਹੀ ਇੱਥੇ ਮੁੰਡਾ, ਉਹਦੇ ਕੋਲ ਝੋਟੀ ਹੈ, ਮੈਂ ਕਹਿੰਦਾ ਵੀ ਅਫਸਰੀ ਦੁੱਧ ਦੇਈ ਜਾਂਦੀ ਹੈ, ਹੈਂ?
ਹਾਂ, ਦੇਈ ਜਾਂਦੀ ਹੈ ਜੀ, ਰੂੜੇ ਵਾਲੀ ਪਿੰਡ ਹੈ ਜੀ।
ਅੱਛਾ।
ਹਾਂਜੀ।
ਉਹ ਅਫਸਰੀ ਹੀ ਮੈਂ ਕਹਿੰਦਾ ਵੀ ਉਹ 8 ਕਿਲੋ ਦੁੱਧ ਦੇਈ ਜਾਂਦੀ ਆ ਹਜੇ ਉਹ, ਨਾਲੇ ਕੋਈ ਬੱਚਾ ਨਹੀਂ ਦਿੱਤਾ ਉਹਨੇ, ਕੁਛ ਨਹੀਂ, ਪਰ ਉਹ 8 ਕਿਲੋ ਦੁੱਧ ਦੇਈ ਜਾਂਦੀ ਮਿੱਤਰੋ ਅਫਸਰੀ।
ਹਾਂਜੀ, ਹੁਣ ਉਹ 4 ਮਹੀਨਿਆਂ ਦੀ ਗੱਭਣ ਹੋ ਗਈ।
4 ਮਹੀਨੇ ਦੀ ਗੱਭਣ।
ਹਾਂਜੀ।
ਠੀਕ ਆ। ਲਓ ਵੀ ਇਹ ਮੈਂ ਮਤਲਬ ਤੁਹਾਡਾ ਨਾ ਬਹੁਤ ਮਤਲਬ ਰਿਣੀ ਰਹੂੰਗਾ, ਬਾਈ ਨੂੰ ਸਪੋਰਟ ਜ਼ਰੂਰ ਕਰ ਦਿਓ ਤੁਸੀਂ। ਵੀ ਇੱਕੋ ਗੱਲ ਮੈਂ ਦੁਬਾਰੇ ਫੇਰ ਰਿਪੀਟ ਕਰਦਾ ਵੀ ਮੈਂ ਇਸ ਝੋਟੇ ਨੂੰ, ਜਿਹੜੇ ਭਰਾ ਇਹ ਗੱਲ ਕਹਿੰਦੇ ਆ ਨਾ ਵੀ ਚੰਗਾ ਝੋਟਾ ਦੱਸ ਯਾਰ ਸਾਨੂੰ ਕੋਈ ਜਿਹੜਾ ਅਸੀਂ ਟੀਕਾ ਭਰਾ ਲਈਏ, ਨਾਲੇ ਤਾਂ ਤੁਸੀਂ ਇਸ ਦਾ ਟੀਕਾ ਭਰਾਓਗੇ, ਠੀਕ ਹੈ। ਜਿਹੜੀ ਮੱਝ ਕੱਟੀ ਦੇਵੇ, ਕੱਟਾ ਦੇਵੇ, ਸੋਡਾ ਉਹ ਕੀ ਹੈ ਨਾ 100% ਸਹੀ ਨਿਕਲੂਗਾ, ਚੰਗੇ ਦੁੱਧ ਵਾਲੀ ਕੱਟੀ ਬਣੂਗੀ। ਤੇ ਮੈਂ ਇਹੀ ਕਹਿਣਾ ਦੁਬਾਰੇ ਫਿਰ ਤੁਹਾਨੂੰ ਵੀ ਭਾਈ ਤੁਸੀਂ ਇਹਨੂੰ ਜ਼ਰੂਰ ਸਪੋਰਟ ਕਰਿਓ ਭਰਾ ਨੂੰ। ਤੇ ਬਾਕੀ ਜੇ ਸਾਡੀਆਂ ਗੱਲਾਂ ਦੇ ਵਿੱਚ ਤੁਹਾਨੂੰ ਕੋਈ ਦਮ ਲੱਗਿਆ, ਠੀਕ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਵੀਰ ਦਾ ਆਪਾਂ ਕਰ ਦਈਏ ਹੁਣ ਧੰਨਵਾਦ। ਤੇ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ
ਧੰਨਵਾਦ ਰਮਨਦੀਪ ਬਾਈ ਤੁਹਾਡਾ ਵੀ ਮੇਰੇ ਕੋਲੇ ਪਹੁੰਚਣ ਤੇ ਬਾਈ।
ਹਾਂ, ਠੀਕ ਆ ਵੀ।